ਧੰਨ ਵਾਹਿਗੁਰੂ ਜੀਓ। ਕਬੀਰ ਜਾ ਕਉ ਖੋਜਤੇ ਪਾਇਓ ਸੋਈ ਠੌਰ। ਸੋਈ ਫਿਰ ਕੈ ਤੂੰ ਭਇਆ ਜਾਂ ਕਉ ਕਹਤਾ ਔਰ। ਕਬੀਰ ਮਾਰੀ ਮਰੋਂ ਕੁਸੰਗ ਕੀ, ਕੇਲੇ ਨਿਕਟ ਜੋ ਬੇਰ। ਉਹ ਝੂਲੈ ਉਹ ਚੀਰੀਐ, ਸਾਕਤ ਸੰਗ ਨਾ ਹੇਰ। ਉਹ ਝੂਲੈ ਉਹ ਚੀਰੀਐ, ਸਾਕਤ ਸੰਗ ਨਾ ਹੇਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੀਨ ਦੁਨੀ ਦੇ ਮਾਲਕ ਗਰੀਬ ਨਵਾਜ ਸੱਚੇ ਪਾਤਸ਼ਾਹ ਜੀ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਹਜ਼ੂਰ ਸਤਿਗੁਰੂ ਜੀ ਦੇ ਦਰਬਾਰ ਵਿੱਚ ਸਜ ਬੈਠੀ ਗੁਰੂ ਸਵਾਰੀ ਸਾਧ ਸੰਗਤ ਜੀਓ, ਮਾਲਕ ਨੇ ਬਖਸ਼ਿਸ਼ ਕੀਤੀ ਹੈ ਆਪਾਂ ਸਭਨਾਂ ਨੂੰ ਹੀ ਸਤ ਸੰਗਤ ਦਾ ਇਹ ਉੱਤਮ ਸਮਾਂ ਹਜ਼ੂਰ ਨੇ ਬਖਸ਼ਿਸ਼ ਕੀਤਾ ਹੈ। ਗੁਰੂ ਪਾਤਸ਼ਾਹ ਜੀ ਦੀ ਅੰਮ੍ਰਿਤਮਈ ਬਾਣੀ ਪਾਠ ਅਤੇ kirtan ਦੇ ਰੂਪ ਵਿੱਚ ਗੁਰੂ ਸਵਾਰਿਆਂ ਪਾਸੋਂ ਆਪ ਜੀ ਨੇ ਬੜੀ ਇਕਾਗਰਤਾ ਸਤਿਕਾਰ ਸਹਿਤ ਸਰਵਣ ਕੀਤੀ ਹੈ। ਭਗਤ ਕਬੀਰ ਸਾਹਿਬ ਜੀ ਮਹਾਰਾਜ ਦੀ ਅੰਮ੍ਰਿਤਮਈ ਬਾਣੀ, ਤਿਨਾਂ ਦੇ ਮੁਬਾਰਕ ਸ਼ਲੋਕ ਆਪਾਂ ਰੋਜ਼ਾਨਾ ਦੇ ਇਹਨਾਂ ਦੀਵਾਨਾਂ ਵਿੱਚ ਵਿਚਾਰਨ ਦਾ ਯਤਨ ਕਰਦੇ ਹਾਂ। ਸੋ ਇਸੇ ਹੀ ਰਵਾਨਗੀ ਤਹਿਤ ਆਪ ਜੀ ਨੇ 87 ਅਤੇ 88 ਨੰਬਰ ਦੋ ਸ਼ਲੋਕ ਪਾਠ ਦੇ ਰੂਪ ਵਿੱਚ ਸਰਵਣ ਕੀਤੇ ਹਨ।
ਕਬੀਰ ਜੀ ਮਹਾਰਾਜ ਨੇ ਆਪਣੀ ਬਾਣੀ ਵਿੱਚ ਵੀ ਅਜਿਹੇ ਪ੍ਰਮਾਣ ਔਰ ਆਪਣਾ ਅਨੁਭਵ ਸਾਡੇ ਨਾਲ ਤਜਰਬਾ ਸਾਂਝਾ ਕੀਤਾ ਹੈ। ਜਿਵੇਂ ਉਹਨਾਂ ਦਾ ਵਾਕ ਹੈ, ਕਹੋ ਕਬੀਰ ਹਮ ਰਾਮ ਕੀ ਅੰਸ਼, ਅਸੀਂ ਉਸ ਪਰਿਪੂਰਨ ਪਰਮਾਤਮਾ ਦਾ ਇੱਕ ਹਿੱਸਾ ਹਾਂ, ਅੰਗ ਹਾਂ, ਉਹਦਾ ਰੂਪ ਹਾਂ। ਪਰ ਆਪਣੇ ਅਗਿਆਨ ਕਾਰਨ, ਬੇਸਮਝੀ ਕਾਰਨ ਅਸੀਂ ਆਪਣੇ ਮੂਲ ਨੂੰ, ਆਪਣੇ ਸੱਚ ਨੂੰ, ਆਪਣੇ ਅਸਤਿਤਵ ਨੂੰ ਭੁੱਲ ਗਏ ਹਾਂ। ਉਸ ਨੂੰ ਯਾਦ ਰੱਖਣਾ ਔਰ ਆਪਣੇ ਮੂਲ ਨਾਲ ਜੁੜਨਾ, ਇਸ ਪ੍ਰਕਿਰਿਆ ਦਾ ਨਾਂ ਹੀ ਬੰਦਗੀ ਹੈ, ਭਗਤੀ ਹੈ, ਇਬਾਦਤ ਹੈ। ਕਮਾਈ ਇਸੇ ਨੂੰ ਕਿਹਾ ਜਾਂਦਾ ਹੈ, ਨਾਮ ਦੀ ਮਸ਼ੱਕਤ ਇਸੇ ਮਾਰਗ ਦਾ ਨਾਉ ਹੈ। ਪਰ ਨਾਲ ਦੀ ਨਾਲ ਉਹਨਾਂ ਨੇ ਆਪਣੀ ਬਾਣੀ ਵਿੱਚ ਆਪਣੀ ਸਥਿਤੀ ਵੀ ਸਪਸ਼ਟ ਕੀਤੀ ਹੈ। ਅਬ ਤਉ ਜਾਏ ਚੜੇ ਸਿੰਘਾਸਨ, ਮਿਲੇ ਹੈ ਸਾਰੰਗ ਪਾਨੀ, RAM ਕਬੀਰਾ ਏਕ ਭਏ ਹੈ, ਕੋਇ ਨ ਸਕੈ ਪਛਾਨੀ। ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੈਂ ਰਹਾ ਨਾ ਹੂੰ, ਜਬ ਆਪਾ ਪਰ ਕਾ ਮਿਟ ਗਿਆ, ਜਤ ਦੇਖਾਂ ਤਤ ਤੂੰ। ਕਬੀਰ ਜੀ ਮਹਾਰਾਜ ਕਹਿੰਦੇ ਨੇ, ਗੁਰੂ ਦੀ ਕਿਰਪਾ ਹੋਈ, ਮੈਂ ਇਹ ਸਫ਼ਰ ਵਾਹਿਗੁਰੂ ਦੀ ਸਿਫਤ ਸਲਾਹ ਦੇ, ਗੁਰੂ ਸ਼ਬਦ ਦੀ ਕਮਾਈ ਦੇ ਆਸਰੇ ਦੇ ਉੱਤੇ ਤੈਅ ਕੀਤਾ। ਮੈਂ ਆਪਣੇ ਪਰਮੇਸ਼ਰ ਵਾਹਿਗੁਰੂ ਨੂੰ ਆਪਣੇ ਨਿੱਜ ਮਨ ਵਿੱਚੋਂ, ਆਪਣੀ ਸੁਰਤ ਵਿੱਚੋਂ, ਆਪਣੇ ਅੰਤਰ ਆਤਮੇ ਵਿੱਚੋਂ ਖੋਜਿਆ, ਪਾਇਆ। ਉਸ ਵਾਹਿਗੁਰੂ ਦੀ ਇੱਕ ਸੁਰਤਾ ਦਾ ਤੇ ਉਸ ਦੇ ਹਰ ਜਗ੍ਹਾ ਦੇ ਉੱਤੇ ਹੋਣ ਦਾ ਜੋ ਅਨੁਭਵ ਤੇ ਅਹਿਸਾਸ ਮੈਨੂੰ ਹੈ, ਮੈਂ ਇਸ ਦਾ ਲਾਹਾ ਲੈ ਰਿਹਾ ਹਾਂ, ਇਸ ਦਾ ਆਨੰਦ ਮਾਣ ਰਿਹਾ ਹਾਂ। ਇਸ ਪਾਵਨ ਸ਼ਲੋਕ ਵਿੱਚ ਵੀ ਭਗਤ ਜੀ ਮਹਾਰਾਜ ਕਹਿੰਦੇ ਨੇ, ਕਬੀਰ ਜਾ ਕਉ ਖੋਜਤੇ, ਜਿਸ ਨੂੰ ਖੋਜ ਰਹੇ ਸਾਂ, ਜਿਸ ਦੀ ਤਲਾਸ਼ ਕੀਤੀ ਜਾ ਰਹੀ ਸੀ, ਪਾਇਓ ਸੋਈ ਠੌਰ। ਠੌਰ ਦਾ ਮਤਲਬ ਹੈ ਥਾਂ। ਮੈਂ ਉਹ ਉੱਚੀ ਆਤਮਿਕ ਅਵਸਥਾ ਹਾਸਲ ਕਰ ਲਈ ਜਿਸ ਦੀ ਤਲਾਸ਼ ਤੇ ਖੋਜ ਵਿੱਚ ਮੈਂ ਤੁਰਿਆ ਹੋਇਆ ਸੀ। ਇਸ ਸ਼ਲੋਕ ਦੀ ਇਸ ਪੰਕਤੀ ਤੋਂ ਇੰਨਾ ਕਥਨ ਤਾਂ ਸਪਸ਼ਟ ਹੈ ਵੀ ਜਿਹੜਾ ਖੋਜਣ ਤੁਰਦਾ ਉਸ ਨੂੰ ਜਗਿਆਸੂ ਕਿਹਾ ਜਾਂਦਾ ਹੈ। ਜਿਹੜਾ ਤਲਾਸ਼ਣ ਤੁਰਦਾ ਹੈ, ਕਿਸੇ ਚੀਜ਼ ਦੀ ਤਲਾਸ਼ ਵਿੱਚ ਹੈ, ਇਹਦਾ ਮਤਲਬ ਉਸ ਚੀਜ਼ ਦੀ ਉਹ ਮਹੱਤਤਾ ਨੂੰ ਸਮਝਦਾ ਹੈ, ਲੋੜ ਨੂੰ ਸਮਝਦਾ, ਤਾਂ ਹੀ ਖੋਜ ਕਰਨ ਤੁਰਿਆ, ਤਾਂ ਹੀ ਤਲਾਸ਼ਣ ਤੁਰਿਆ। ਜਿੱਥੇ ਮਨੁੱਖ ਲੋੜ ਸਮਝੇਗਾ, ਲੱਭਣ ਤੁਰੇਗਾ, ਖੋਜਣ ਤੁਰੇਗਾ, ਤਲਾਸ਼ ਕਰੇਗਾ। ਜਿੱਥੇ ਲੋੜ ਹੀ ਮਹਿਸੂਸ ਨਾ ਹੋਵੇ, ਉੱਥੇ ਖੋਜਣ ਕੌਣ ਜਾਏ, ਲੱਭਣ ਕੌਣ ਜਾਏ, ਤਲਾਸ਼ ਕਰਨ ਕੌਣ ਜਾਏ।
ਧਰਮ ਦੀ ਦੁਨੀਆ ਵਿੱਚ ਵਿਚਰਨ ਵਾਲੇ ਅਸੀਂ ਸਾਰੇ ਹੀ ਲੋਕ ਕਬੀਰ ਸਾਹਿਬ ਜੀ ਦੇ ਇਸ ਮੁਬਾਰਕ ਕਥਨ ਨੂੰ ਸਮਝਣ ਦਾ ਯਤਨ ਕਰੀਏ ਤੇ ਮਨ ਅੰਦਰ ਚਿੰਤਨ ਕਰੀਏ ਕਿ ਅਸੀਂ ਕੁਝ ਤਲਾਸ਼ਣ ਦੀ ਕੋਸ਼ਿਸ਼ ਵੀ ਕਰ ਰਹੇ ਹਾਂ, ਕੀ ਅਸੀਂ ਕੁਝ ਖੋਜਣਾ ਚਾਹੁੰਦੇ ਹਾਂ ਜਾਂ ਕੇਵਲ ਮਨ ਪਰਚਾਵਾ ਕਰਦੇ ਹਾਂ। ਅਸੀਂ ਆਖਦੇ ਹਾਂ ਬੜੀ ਦੁਨੀਆ, ਵੇਖੋ ਫਲਾਂ ਜਗ੍ਹਾ ਤੇ ਕਿੰਨੀ ਦੁਨੀਆ ਜੀ ਰੱਬ ਨੂੰ ਮੰਨਣ ਵਾਲੀ, ਉਹ ਚੋਂ ਤਲਾਸ਼ਣ ਵਾਲੇ ਖੋਜਣ ਵਾਲੇ ਕਿੰਨੇ ਨੇ। ਕਿਤੇ ਇਸ ਤਰ੍ਹਾਂ ਤੇ ਨਹੀਂ ਹੁੰਦਾ ਵੀ ਜਿੱਥੇ ਚਾਰ ਜੀ ਰਸਤੇ 'ਚ ਜਾ ਰਹੇ ਹੋਈਏ, ਚਾਰ ਬੰਦੇ ਖੜ੍ਹੇ ਹੋਣ, ਪੰਜਵਾਂ ਵੀ ਖਲੋ ਜਾਂਦਾ ਵੀ ਖੌਰੇ ਕੀ ਗੱਲ ਏ। ਪੰਜ ਹੋ ਗਏ, ਛੇਵਾਂ ਆਏਗਾ, ਉਹ ਆਖੇਗਾ ਪੰਜ ਬੰਦੇ ਇਕੱਠੇ ਕੀ ਕਰਦੇ ਨੇ, ਉਹ ਵੀ ਖਲੋ ਜਾਂਦਾ ਹੈ। ਸੱਤਵਾਂ, ਅੱਠਵਾਂ, ਜਿਉਂ-ਜਿਉਂ ਭੀੜ ਵੱਧਦੀ ਏ, ਭੀੜ ਇਕੱਲੇ ਬੰਦੇ ਨੂੰ ਆਪਣੇ ਵੱਲ ਖਿੱਚੀ ਜਾਂਦੀ ਹੈ ਤੇ ਭੀੜ ਹੋਰ ਵੱਡੀ ਹੋਈ ਜਾਂਦੀ ਹੈ। ਦੋ ਬੰਦਿਆਂ ਦਾ ਮਸਲਾ ਹੈ, ਬਾਕੀ ਉਹਨਾਂ ਨੂੰ ਜਾਣਦੇ ਵੀ ਨਹੀਂ, ਕਿਸੇ ਨੂੰ ਅਸਲ ਗੱਲ ਦਾ ਵੀ ਨਹੀਂ ਪਤਾ, ਉਹਨਾਂ ਦੋ ਬੰਦਿਆਂ ਦੇ ਪਿਛੋਕੜ ਦਾ ਗਿਆਨ ਨਹੀਂ, ਆਪਣੇ ਆਪਣੇ ਕੰਮ ਛੱਡ ਕੇ ਉੱਥੇ ਖਲੋਂਦੇ ਜਾਂਦੇ ਨੇ, ਭੀੜ ਵੱਡੀ ਹੁੰਦੀ ਜਾਂਦੀ ਹੈ। ਕੋਲੋਂ ਦੀ ਲੰਘਣ ਵਾਲਾ ਬੰਦਾ ਇੰਪ੍ਰੈਸ ਹੁੰਦਾ ਹੈ, ਪ੍ਰਭਾਵਿਤ ਹੁੰਦਾ ਹੈ, ਪ੍ਰਭਾਵ ਥੱਲੇ ਆਉਂਦਾ ਵੀ ਇੰਨੇ ਬੰਦੇ ਖੜ੍ਹੇ ਨੇ, ਮੈਂ ਵੀ ਤੇ ਵੇਖਾਂ। ਇੱਕ ਦੂਜੇ ਨੂੰ ਕੋਈ ਪੁੱਛਦਾ ਹੈ, ਕੋਈ ਦੱਸਦਾ ਹੈ, ਕੋਈ ਰੌਲਾ ਪਾ ਰਿਹਾ, ਕੋਈ ਆਪਣੀ ਗੱਲ ਕਰ ਰਿਹਾ, ਰੌਲੇ ਰੱਪੇ ਦੇ ਵਿੱਚ ਕਾਫੀ ਮਨ ਪਰਚਾਵਾ ਹੋ ਰਿਹਾ। ਅਖੀਰ ਸਾਰੇ ਹੀ ਬਿਨਾਂ ਕੁਝ ਪਾਇਆਂ, ਬਿਨਾਂ ਕਿਸੇ ਕਾਰਨ, ਬਿਨਾਂ ਕੁਝ ਲੱਭਿਆਂ, ਬਿਨਾਂ ਕੁਝ ਪਤਾ ਕੀਤਿਆਂ, ਬਿਨਾਂ ਕੁਝ ਸਿੱਖਿਆਂ ਆਪਣੇ ਆਪਣੇ ਘਰਾਂ ਨੂੰ ਤੁਰ ਜਾਂਦੇ ਨੇ। ਕੁਝ ਸਮਾਂ ਉਹਨਾਂ ਨੇ ਮੇਲਾ ਮਾਣਿਆ, ਉਸ ਇਕੱਠ ਦਾ ਆਨੰਦ ਲਿਆ, ਇੱਧਰ ਉੱਧਰ ਦੀਆਂ ਗੱਲਾਂ ਹੋਈਆਂ ਨੇ, ਕਿਸੇ ਨੇ ਕੁਝ ਪਾਇਆ ਨਹੀਂ, ਕਿਸੇ ਨੇ ਕੁਝ ਲਿਆ ਨਹੀਂ, ਬਸ ਉਹ ਵਕਤ ਟਪਾ ਕੇ ਤੇ ਆਪਣੇ ਆਪਣੇ ਘਰ ਨੂੰ ਸਾਰੇ ਚੱਲਦੇ ਬਣੇ। ਕਬੀਰ ਜੀ ਮਹਾਰਾਜ ਇਸ ਨੂੰ ਕਹਿੰਦੇ ਨੇ, ਜੇ ਮਾਰਗ ਪੰਡਤ ਗਏ ਪਾਛੈ ਪਰੀ ਬਹੀਰ। ਇਹ ਤਾਂ ਕਰਮ ਕਾਂਡ ਦੀ ਵਹੀਰ ਹੈ, ਇੱਕ ਕਰਮ ਕਰ ਰਿਹਾ, ਦੂਜਾ ਵੇਖ ਕੇ, ਤੀਜਾ ਵੇਖ ਕੇ, ਚੌਥਾ, ਜਦੋਂ 20 ਬੰਦੇ ਇੱਕ ਕੰਮ ਕਰਦੇ ਹੋਣ, 21ਵਾਂ ਆਪਣੇ ਆਪ ਹੀ ਖਿੱਚਿਆ ਤੁਰਿਆ ਆਉਂਦਾ। ਜਿੰਨੀ ਗਿਣਤੀ ਵੱਧਦੀ ਜਾਏਗੀ, ਇਕੱਲੇ ਕਾਰੇ ਲੋਕ ਵੀ ਵੇਖੋ ਉੱਥੇ ਜਾ ਕੇ ਵੇਖੋ ਆਹ ਕੰਮ ਹੁੰਦਾ, ਖੋਜ ਕੌਣ ਰਿਹਾ। ਕਬੀਰ ਜੀ ਕਹਿੰਦੇ ਇੱਕ ਅਵਕਟ ਘਾਟੀ ਰਾਮ ਕੀ ਤੇ ਚੜ ਰਹੇ ਹੋ। ਕਬੀਰ ਜੀ ਕਹਿੰਦੇ ਮੇਰੇ ਮਗਰ ਤੇ ਕੋਈ ਭੀੜ ਨਹੀਂ, ਨਾ ਮੈਂ ਕਿਸੇ ਭੀੜ ਮਗਰ ਹਾਂ, ਨਾ ਮੈਂ ਕਿਸੇ ਭੀੜ ਨੂੰ ਵੇਖ ਕੇ ਤੁਰਿਆ ਤੇ ਨਾ ਮੇਰੇ ਮਗਰ ਹੀ ਭੀੜ ਹੈ। ਤੇ ਚੜ ਰਹੇ ਹੋ ਕਬੀਰ, ਮੈਂ ਇਕੱਲਾ ਹਾਂ ਬਸ। ਔਰ ਇਸ ਇਕੱਲਤਾ ਦੇ ਵਿੱਚ ਇੱਕ ਤਲਬ ਹੈ, ਇੱਕ ਭੁੱਖ ਹੈ, ਜਿਹਨੂੰ ਹਜ਼ੂਰ ਗੁਰੂ ਨਾਨਕ ਮਹਾਰਾਜ ਕਹਿੰਦੇ ਨੇ ਸਾਚੇ ਨਾਮ ਕੀ ਲਾਗੈ ਭੂਖ।
ਧਿਆਨ 'ਚ ਰੱਖੀਏ, ਬਿਨਾਂ ਭੁੱਖ ਤੋਂ ਜਿਹੜਾ ਭੋਜਨ ਛਕਿਆ ਜਾਂਦਾ ਹੈ ਉਹ ਬਦਹਜ਼ਮੀ ਦਾ ਕਾਰਨ ਤਾਂ ਬਣਦਾ ਹੈ, ਕਿਉਂਕਿ ਲੋੜ ਨਹੀਂ ਹੁੰਦੀ, ਸਰੀਰ ਨੂੰ ਜ਼ਰੂਰਤ ਹੀ ਨਹੀਂ, ਤੁਸੀਂ ਅੰਦਰ ਸੁੱਟ ਰਹੇ ਹੋ, ਸਰੀਰ ਦੀ ਡਿਮਾਂਡ ਹੀ ਨਹੀਂ, ਅੰਦਰ ਸਪੇਸ ਹੀ ਨਹੀਂ, ਫਿਰ ਵੀ ਅੰਦਰ ਸੁੱਟ ਰਹੇ ਹਾਂ, ਉਹ ਬਹੁਤਾ ਭਲਾ ਨਹੀਂ ਕਰੇਗਾ, ਉਹ ਕਈ ਸਮੱਸਿਆਵਾਂ ਨੂੰ ਜਨਮ ਦੇਵੇਗਾ, ਬਦਹਜ਼ਮੀ ਕਰੇਗਾ, ਡਾਈਜੈਸਟ ਸਿਸਟਮ ਨੂੰ ਕਮਜ਼ੋਰ ਕਰੇਗਾ। ਅਕਾਰਨ ਹੀ ਭੁੱਖ ਹੀ ਨਹੀਂ ਹੈ। ਜਿੱਥੇ ਮਨੁੱਖ ਨੇ ਅੰਦਰ ਜਗਿਆਸਾ ਨਹੀਂ ਨਾ ਰੱਖੀ, ਉੱਥੇ ਹੀ ਹੰਕਾਰ ਰੂਪ ਬਦਹਜ਼ਮੀ ਹੋਏਗੀ, ਭਾਵੇਂ ਉਹ ਸੇਵਾ ਦੀ ਹੋ ਜਾਏ ਤੇ ਭਾਵੇਂ ਉਹ ਧਰਮ ਗ੍ਰੰਥ ਪੜ੍ਹਨ ਦੀ ਹੋ ਜਾਏ। ਬੰਦਾ ਰੌਲਾ ਪਾਉਂਦਾ ਫਿਰੇਗਾ, ਮੈਂ ਇੰਨਾ ਕੀਤਾ, ਆਹ ਕੀਤਾ, ਉਹ ਇਹ ਸਮਝੋ ਬਦਹਜ਼ਮੀ ਹੋਈ, ਇਹਨੂੰ ਪਚਾ ਨਹੀਂ ਸਕਿਆ ਬੰਦਾ। ਕਿ ਤੂੰ ਕੀਤਾ ਤੇ ਉਹਦਾ ਆਨੰਦ ਲੈ, ਉਹਦਾ ਸਵਾਦ ਮਾਣ, ਆਪਣੇ ਅੰਦਰ ਨੂੰ ਕੁਝ ਸ਼ਾਂਤ ਕਰ, ਤੇਰੀ ਸੁਰਤ 'ਚ ਕੋਈ ਟਿਕਾ ਆਏ, ਤੇਰੇ ਮਨ ਨੂੰ ਕੋਈ ਆਨੰਦ ਮਿਲੇ, ਸਕੂਨ ਮਿਲੇ, ਤੂੰ ਉਹਨਾਂ ਚੀਜ਼ਾਂ ਦਾ ਕੋਈ ਰਸ ਲੈ ਸਕੇ, ਤੇਰੇ ਅੰਦਰ ਕੋਈ ਠਹਿਰਾਓ ਬਣੇ, ਤੈਨੂੰ ਮਹਿਸੂਸ ਹੋਵੇ ਵੀ ਮੈਂ ਪਰਮੇਸ਼ਰ ਦੇ ਗੁਰੂ ਦੇ ਕੁਝ ਨੇੜੇ ਹੋਣ ਦਾ ਯਤਨ ਕੀਤਾ ਹੈ। ਇਹ ਤਾਂ ਭਾਗਾਂ ਵਾਲੀ ਗੱਲ ਹੈ, ਇਹ 'ਚ ਰੌਲਾ ਪਾਉਣ ਵਾਲੀ ਕਿਹੜੀ ਗੱਲ ਹੈ, ਵਿਖਾਵਾ ਕਰਨ ਵਾਲੀ ਕਿਹੜੀ ਗੱਲ ਹੈ। ਤੂੰ ਦੁਨੀਆ ਨੂੰ ਦੱਸ, ਮਨ ਤੂੰ ਮਤ ਮਾਣ ਕਰੈ ਜੇ ਹਉ ਕਿਛ ਜਾਣਦਾ, ਗੁਰਮੁਖ ਨਿਮਾਣਾ ਹੋ। ਤੈਨੂੰ ਤਾਂ ਵਿਨਿਮਰ ਹੋ ਜਾਣਾ ਚਾਹੀਦਾ ਸੀ, ਨਿਮਾਣੇਪਨ 'ਚ ਸ਼ੁਕਰ ਕਰਨਾ ਚਾਹੀਦਾ ਸੀ, ਪਰ ਗੱਲ ਉਲਟੀ ਹੋ ਗਈ। ਇਹਦਾ ਮਤਲਬ ਹੈ ਭੁੱਖ ਨਹੀਂ ਸੀ ਅੰਦਰ। ਬਿਨਾਂ ਭੁੱਖ ਤੋਂ ਜਿਹੜਾ ਕੰਮ ਕੀਤਾ ਜਾਏਗਾ ਉਹ ਇਸ ਤਰ੍ਹਾਂ ਦੀ ਪ੍ਰੋਬਲਮ ਕ੍ਰੀਏਟ ਕਰੇਗਾ, ਸਮੱਸਿਆ ਖੜੀ ਕਰੇਗਾ ਜਿਹੜੀ ਅਕਸਰ ਹੋ ਜਾਂਦੀ। ਇਸ ਵਾਸਤੇ ਕਬੀਰ ਜੀ ਮਹਾਰਾਜ ਕਹਿੰਦੇ ਮੈਂ ਤਾਂ ਖੋਜ ਰਿਹਾ ਸਾਂ, ਮੈਂ ਤਾਂ ਲੱਭ ਰਿਹਾ ਸਾਂ, ਮੈਂ ਤਾਂ ਤਲਾਸ਼ ਵਿੱਚ ਸਾਂ। ਭਗਤ ਪੀਪਾ ਜੀ ਨੇ ਕਿਹਾ, ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੈ। ਜਾਂ ਖੋਜੇਗਾ ਪਾਏਗਾ, ਉਹ ਦੂਜੇ ਨੇ ਕਿੱਥੋਂ ਪਾਉਣਾ ਹੈ। ਭਗਤ ਰਵਿਦਾਸ ਜੀ ਮਹਾਰਾਜ ਆਪਣੀ ਕੱਖਾਂ ਦੀ ਛੱਪਰੀ ਦੇ ਵਿੱਚ ਚਮੜੇ ਦੀ ਕਿਰਤ ਕਰਦੇ ਸਨ, ਤੇ ਆਪਾਂ ਸਾਰੇ ਹੀ ਜਾਣਦੇ ਹਾਂ, ਆਪਾਂ ਵੇਖਿਆ ਜੁੱਤੀਆਂ ਗੰਢਣ ਵਾਲੇ ਸੱਜਣਾਂ ਨੂੰ ਵੇਖਿਆ ਜਿਹੜੇ ਇਹੋ ਜਿਹੀ ਕਿਰਤਕਾਰ ਕਰਦੇ ਨੇ, ਰੁਜ਼ਗਾਰ ਹੈ ਜਿਨ੍ਹਾਂ ਦਾ, ਉਹਨਾਂ ਦੇ ਭਾਂਡੇ 'ਚ ਚਮੜਾ ਭੇਂ ਕੇ ਰੱਖਿਆ ਹੁੰਦਾ ਹੈ। ਉਹ ਚੀਜ਼ਾਂ ਜਿਹਦੇ ਜਿਹੜੇ ਸਾਧਨ ਨੇ, ਸੰਦ ਨੇ ਜਿਹੜੇ ਵਰਤਣ ਵਾਲੇ, ਉੱਥੇ ਹੁੰਦੇ ਨੇ।
ਭਗਤ ਰਵਿਦਾਸ ਜੀ ਮਹਾਰਾਜ ਨੂੰ ਇੱਕ ਗਵਾਲਾ, ਜਿਹਨੂੰ ਆਪਣੀ ਬੋਲੀ 'ਚ ਦੋਧੀ ਕਹਿ ਦਿੰਦੇ ਨੇ, ਦੁੱਧ ਪਾਉਣ ਵਾਸਤੇ ਆਉਂਦਾ ਸੀ। ਤੇ ਅਕਸਰ ਜਿਵੇਂ ਆਪਣਾ ਸੁਭਾਅ ਹੁੰਦਾ ਵੀ ਕੋਈ ਬਾਣੀ ਪੜ੍ਹਨ ਵਾਲਾ ਹੋਵੇ ਤੇ ਆਪਾਂ ਉਹਨੂੰ ਕਹਿੰਦੇ ਮਹਾਰਾਜ ਕਿਤੇ ਸਾਡੇ ਲਈ ਵੀ ਅਰਦਾਸ ਕਰੋ, ਮਹਾਰਾਜ ਸਾਨੂੰ ਵੀ ਬਾਣੀ ਦੀ ਦਾਤ ਬਖਸ਼ੇ। ਚੰਗੀ ਗੱਲ ਹੈ, ਇਹ ਲੋੜਨਾ, ਇਹ ਮੰਗਣਾ ਮਾੜੀ ਗੱਲ ਨਹੀਂ। ਪਰ ਜੇ ਕੇਵਲ ਅਸੀਂ ਉਤਲੇ ਮਨੋਂ ਕੇਵਲ ਕਹਿ ਹੀ ਛੱਡਦੇ ਹਾਂ, ਆਖ ਹੀ ਛੱਡਦੇ ਹਾਂ, ਤੇ ਇੱਕ ਮਜ਼ਾਕ ਤੋਂ ਵੱਧ ਗੱਲ ਵੀ ਕੱਖ ਨਹੀਂ। ਕਈ ਵਾਰ ਅਸੀਂ ਮਜ਼ਾਕੀਆ ਵਾਲੇ, ਮਹਾਰਾਜ ਸਾਡੇ ਤੇ ਵੀ ਕਿਤੇ ਮਹਾਰਾਜ ਨੂੰ ਕਹੋ ਕਿਰਪਾ ਕਰੇ, ਜਾਨੀ ਲੋੜਦੇ ਨਹੀਂ ਹਾਂ, ਬਸ ਬੰਦਾ ਜਿਹੋ ਜਿਹਾ ਵੇਖਿਆ ਉਹੋ ਜਿਹੀ ਉਹਨੂੰ ਗੱਲ ਕਹਿ ਦਿੱਤੀ। ਬੰਦਾ ਧਾਰਮਿਕ ਹੈ, ਧਾਰਮਿਕ ਜਿਹੀ ਗੱਲ ਕਹਿ ਦਿਓ, ਦੂਜਾ ਤੇ ਦੂਜੀ, ਉਹ ਇੰਟਰਸਟ ਕੋਈ ਨਹੀਂ ਹੁੰਦਾ ਆਪਣਾ, ਦਿਲਚਸਪੀ ਉਸ ਕੰਮ 'ਚ ਕੋਈ ਨਹੀਂ ਹੁੰਦੀ। ਬਸ ਵੇਖਿਆ ਵੀ ਬੰਦਾ ਧਾਰਮਿਕ ਹੈ, ਉਹੋ ਜਿਹੀ ਗੱਲ ਕਹਿ ਜਾਓ, ਸੁਲ੍ਹਾ ਉਹੋ ਜਿਹੀ ਮਾਰ ਲਓ, ਦੂਜਾ ਤੇ ਉਹੋ ਜਿਹੀ ਮਾਰ ਲਓ। ਇੱਦਾਂ ਕਰਕੇ ਉਹ ਅਸੀਂ ਮੂੰਹ ਰੱਖਣ ਦਾ ਯਤਨ ਕਰਦੇ ਹਾਂ ਵੀ ਅਗਲਾ ਸਮਝੇ ਵੀ ਇਹ ਵੀ ਬੰਦੇ ਦੇ ਅੰਦਰ ਕੋਈ ਗੱਲ ਹੈ, ਦਿਲਚਸਪੀ ਕੋਈ ਨਹੀਂ। ਉਹ ਵੀ ਇਸ ਤਰ੍ਹਾਂ ਹੀ ਕਰਦਾ, ਭਗਤ ਜੀ ਮਹਾਰਾਜ ਕਿਤੇ ਸਾਡੇ ਤੇ ਵੀ ਪ੍ਰਭੂ ਕਿਰਪਾ ਕਰੇ, ਇਹ ਨਾਮ ਸਾਨੂੰ ਵੀ ਮਿਲੇ, ਬੰਦਗੀ ਮਿਲੇ। ਭਗਤ ਜੀ ਨੇ ਮੁਸਕਰਾਉਣਾ, ਕਹਿਣਾ ਜੀ ਵਾਹਿਗੁਰੂ ਤੇ ਕਿਰਪਾ ਕਰਦਾ ਹੈ, ਉਹ ਤੇ ਸਦਾ ਹੀ ਮਿਹਰਬਾਨ ਹੈ, ਉਹ ਤੇ ਬਖਸ਼ੰਦ ਹੈ, ਤੁਸੀਂ ਥੋੜ੍ਹਾ ਤਿਆਗ ਕਰੋ। ਪਹਿਲਾ ਤਿਆਗ ਤੁਹਾਨੂੰ ਕਰਨਾ ਪਏਗਾ, ਕਮਿਟਡ ਹੋਣਾ ਪਏਗਾ, ਸਮਾਂ ਕੱਢਣਾ ਪਏਗਾ। ਹਰ ਚੀਜ਼ ਵਕਤ ਦੀ ਮੰਗ ਕਰਦੀ ਹੈ। ਕਿਸੇ ਕਾਰਜ ਲਈ ਅਗਰ ਤੁਸੀਂ ਸਮਾਂ ਨਹੀਂ ਕੱਢ ਪਾ ਰਹੇ ਜਾਂ ਕੱਢਣਾ ਨਹੀਂ ਚਾਹੁੰਦੇ, ਉਹਦੇ ਵਾਸਤੇ ਤੁਸੀਂ ਖੁਦ ਯਤਨ ਨਹੀਂ ਕਰਨਾ ਚਾਹੁੰਦੇ, ਐਫਰਟ ਨਹੀਂ ਕਰਨਾ ਚਾਹੁੰਦੇ, ਤੇ ਐਵੇਂ ਫੋਕੀ ਗੱਲ ਕਹਿਣ ਦਾ ਅਰਥ ਕੀ ਹੈ? ਇਹ ਚੀਜ਼ਾਂ ਕੋਈ ਐਸੀਆਂ ਤੇ ਨਹੀਂ ਜਿਹੜੀਆਂ ਰੈਡੀਮੇਡ ਮਿਲ ਜਾਣ ਜਾਂ ਐਵੇਂ ਕਿਤੋਂ ਚੋਰੀ ਕੀਤੀਆਂ ਜਾਣ ਜਾਂ ਉਧਾਰੀਆਂ, ਇਹ ਤਾਂ ਕਮਾਉਣੀ ਪਏਗੀ। ਕਰਮਕਾਂਡੀ ਮਨੁੱਖ ਨੂੰ ਲੱਗਦਾ ਵੀ ਜਿਵੇਂ ਦੁਨੀਆ 'ਚ ਮੈਂ ਚੀਜ਼ ਉਧਾਰੀ ਵਰਤ ਲੈਣਾ, ਸ਼ਾਇਦ ਇਹੋ ਜਿਹੇ ਰੱਬ ਦੇ ਰਾਹ 'ਤੇ, ਧਰਮ ਦੇ ਰਾਹ 'ਤੇ ਵੀ ਕੋਈ ਚੀਜ਼ਾਂ ਉਧਾਰੀਆਂ ਮਿਲ ਜਾਂਦੀਆਂ ਹੋਣਗੀਆਂ। ਨਹੀਂ ਮਿਲਦੀਆਂ। ਇੱਥੇ ਤਾਂ ਕਮਾਉਣਾ ਪੈਂਦਾ, ਹੰਢਾਉਣਾ ਪੈਂਦਾ, ਮੰਨਣਾ ਪੈਂਦਾ, ਖੁਦ ਉਹਦਾ ਸਵਾਦ ਚੱਖਣਾ ਪੈਂਦਾ। ਸਮਰਪਣ ਹੋਏ ਬਿਨਾਂ, ਸਮਰਪਿਤ ਹੋਏ ਬਿਨਾਂ ਇਹ ਦਾਤ ਤੁਹਾਡੇ ਹਿਰਦੇ 'ਚ ਵੱਸਦੀ ਹੀ ਨਹੀਂ। ਐਸਾ ਥੋੜ੍ਹੀ ਵੀ ਸਮਰਪਿਤ ਕੋਈ ਹੋਵੇ ਤੇ ਉਹਦਾ ਲਾਹਾ ਮੈਂ ਲਵਾਂ, ਇਸ ਤਰ੍ਹਾਂ ਨਹੀਂ ਹੋਏਗਾ। ਭਗਤ ਜੀ ਮਹਾਰਾਜ ਨੇ ਇੱਕ ਦਿਨ ਕੀ ਕੀਤਾ, ਜਿਸ ਵੇਲੇ ਉਹ ਦੁੱਧ ਪਾਉਣ ਲੱਗਿਆ, ਉਹਨੇ ਕਿਹਾ ਲਿਆਓ ਭਗਤ ਜੀ ਭਾਂਡਾ ਲਿਆਓ। ਜਿਹੜੇ ਭਾਂਡੇ ਵਿੱਚ ਉਹ ਚਮੜਾ ਭਿਉਂਦੇ ਸਨ, ਮਿੱਟੀ ਦਾ ਇੱਕ ਠੂਠਾ ਜਿਹਾ, ਭਗਤ ਜੀ ਨੇ ਉਹ ਚਮੜਾ ਬਾਹਰ ਕੱਢਿਆ, ਪਾਣੀ ਡੋਲ੍ਹਿਆ ਤੇ ਉਹ ਅੱਗੇ ਕਰ ਲਿਆ। ਹੁਣ ਉਹਦੇ ਚੋਂ ਸਮੈਲ ਆਉਣੀ ਸੀ, ਬਦਬੂ ਆਉਣੀ ਸੀ ਚਮੜੇ ਦੀ।
ਦੋਧੀ ਨੇ ਕਿਹਾ, ਜੀ ਭਗਤ ਜੀ ਕੋਈ ਸੁਚੱਜਾ ਭਾਂਡਾ ਲਿਆਓ, ਇਹ 'ਚੋਂ ਤੇ ਬੋ ਆਉਂਦੀ ਹੈ, ਇਹੋ ਜਿਹੇ ਭਾਂਡੇ 'ਚ ਦੁੱਧ ਨਹੀਂ ਪੈ ਸਕਦਾ। ਕਹਿਣ ਲੱਗੇ, ਭਾਂਡਾ ਮੇਰਾ ਹੈ, ਦੁੱਧ ਮੈਂ ਵਰਤਣਾ, ਤੂੰ ਪਾ ਦੇ। ਕਹਿਣ ਲੱਗਿਆ, ਜੀ ਨਹੀਂ, ਮੈਨੂੰ ਦੁੱਧ ਦੇ ਸੁਭਾਅ ਬਾਰੇ ਗਿਆਨ, ਵੈਸੇ ਤੇ ਹਰ ਇੱਕ ਨੂੰ ਹੀ ਪਤਾ ਹੁੰਦਾ ਹੈ ਵੀ ਭਾਂਡਾ ਸਾਫ਼ ਵੀ ਹੋਵੇ ਤੇ ਉਹਦੇ ਚੋਂ ਸਮੈਲ ਵੀ ਨਾ ਆਉਂਦੀ ਹੋਵੇ ਮਾੜੀ। ਭਾਂਡਾ ਸਾਫ਼ ਹੋਵੇ, ਜੇ ਉਹਦੇ ਵਿੱਚੋਂ ਸਮੈਲ ਆਉਂਦੀ ਹੈ ਨਾ, ਤੇ ਤਾਂ ਵੀ ਦੁੱਧ ਖਰਾਬ ਹੋ ਜਾਂਦਾ ਹੈ। ਇਸ ਕਰਕੇ ਪਿੰਡਾਂ ਦੇ ਵਿੱਚ ਮਾਈਆਂ, ਬੀਬੀਆਂ, ਸੁਆਣੀਆਂ ਕੀ ਕਰਦੀਆਂ ਸਨ, ਕਾੜ੍ਹਨੀ ਦੇ ਵਿੱਚੋਂ ਦੁੱਧ ਕੱਢ ਕੇ ਉਹਨੂੰ ਕੂਚ ਕੇ ਸਾਫ਼ ਕਰਕੇ ਧੁੱਪੇ ਰੱਖਦੀਆਂ ਸਨ ਵੀ ਇਹਦੀ ਸਮੈਲ ਚਲੀ ਜਾਏ, ਤਾਂ ਕਿ ਜਦੋਂ ਕੱਲ੍ਹ ਨੂੰ ਦੁੱਧ ਪਾਉਣਾ ਇਹਦੇ ਵਿੱਚ ਤੇ ਉਹ ਖਰਾਬ ਨਾ ਹੋਵੇ। ਜਿੱਥੇ ਉਹਨੂੰ ਸਾਫ਼ ਕਰਨਾ ਉੱਥੇ ਉਹਦੀ ਸਮੈਲ ਵੀ ਉਹਦੇ ਵਿੱਚੋਂ ਪੁਰਾਣੀ ਜਾਣੀ ਚਾਹੀਦੀ ਹੈ। ਲੱਸੀ ਦੀ ਜੇ ਸਮੈਲ ਆਉਂਦੀ ਹੈ ਜਿਸ ਭਾਂਡੇ 'ਚ, ਭਾਵੇਂ ਭਾਂਡਾ ਕੂਚਿਆ, ਮਾਂਜਿਆ, ਸਾਫ਼ ਕੀਤਾ, ਜੇ ਸਮੈਲ ਆਉਂਦੀ ਹੈ ਨਾ ਖਟਿਆਈ ਦੀ, ਤਾਂ ਵੀ ਦੁੱਧ ਖਰਾਬ ਹੋਏਗਾ। ਇੰਨਾ ਸੈਂਸਿਟਿਵ ਪਦਾਰਥ ਹੈ। ਭਗਤ ਜੀ ਮਹਾਰਾਜ ਕਹਿਣ ਲੱਗੇ, ਤੁਸੀਂ ਦੁੱਧ ਪਾਓ, ਵਰਤਣਾ ਤੇ ਅਸੀਂ। ਕਹਿਣ ਲੱਗੇ, ਜੀ ਨਹੀਂ, ਮੈਂ ਦੁੱਧ ਦੇ ਸੁਭਾਅ ਤੋਂ ਜਾਣੂ, ਇਹਨੇ ਰਹਿਣਾ ਨਹੀਂ, ਭਾਂਡਾ ਸਾਫ਼ ਨਹੀਂ, ਉਜਲਾ ਭਾਂਡਾ ਲਿਆਓ। ਭਗਤ ਜੀ ਮਹਾਰਾਜ ਕਹਿਣ ਲੱਗੇ, ਉਤਲੇ ਮਨੋਂ ਕਹਿੰਦੇ ਹੋ, ਰੋਜ਼ ਆਉਂਦੇ ਹੋ, ਇਹ ਕਹਿ ਕੇ ਤੁਰ ਜਾਂਦੇ ਹੋ, ਭਗਤ ਜੀ ਕਿਤੇ ਸਾਡੇ ਤੇ ਵੀ ਕਿਰਪਾ ਕਰ ਦਿਓ, ਕਿਤੇ ਰੱਬ ਤੋਂ, ਪ੍ਰਭੂ ਤੋਂ ਸਾਨੂੰ ਵੀ ਨਾਮ ਦੀ ਦਾਤ ਦਿਵਾ ਦਿਓ, ਇਸ ਤਰ੍ਹਾਂ ਦੀਆਂ ਗੱਲਾਂ। ਇਹ ਮੈਂ ਤੁਹਾਨੂੰ ਸੁਨੇਹਾ ਦੇਣ ਲਈ ਤੁਹਾਡੇ ਸਵਾਲ ਦਾ, ਰੋਜ਼ ਸਵਾਲ ਕਰਦੇ ਹੋ, ਮੈਂ ਹੱਸ ਕੇ ਟਾਲਦਾ, ਪਰ ਅੱਜ ਮੈਂ ਸੋਚਿਆ ਵੀ ਤੁਹਾਨੂੰ ਜਵਾਬ ਮਿਲਣਾ ਚਾਹੀਦਾ, ਗੱਲ ਐਵੇਂ ਹਵਾ 'ਚ ਹੀ ਨਾ ਰਹਿ ਜਾਏ। ਇਹ ਭਾਂਡਾ ਮੈਨੂੰ ਪਤਾ ਹੈ ਵੀ ਦੁੱਧ ਖਰਾਬ ਹੋ ਜਾਣਾ, ਇਹਦੇ 'ਚ ਨਹੀਂ ਪਾਇਆ ਜਾ ਸਕਦਾ, ਪਰ ਮੈਂ ਤੁਹਾਨੂੰ ਦੱਸਣ ਵਾਸਤੇ ਭਾਂਡਾ ਇਹ ਅੱਗੇ ਕੀਤਾ ਹੈ ਵੀ ਦੁੱਧ ਪਾਉਣ ਵਾਸਤੇ ਭਾਂਡਾ ਸਾਫ਼ ਉਜਲਾ ਚਾਹੀਦਾ ਹੈ ਤੇ ਉਸ ਯੋਗ ਚਾਹੀਦਾ ਹੈ ਵੀ ਦੁੱਧ ਉਸ ਭਾਂਡੇ 'ਚ ਟਿਕਿਆ ਰਹੇ, ਵਰਤੋਂ ਯੋਗ ਰਵੇ। ਨਾਮ ਚਾਹੁੰਦੇ ਹੋ, ਭਗਤੀ ਚਾਹੁੰਦੇ ਹੋ, ਬੰਦਗੀ ਚਾਹੁੰਦੇ ਹੋ, ਧਰਮ ਦੀਨ ਚਾਹੁੰਦੇ ਹੋ, ਆਪਣੇ ਅੰਦਰ ਦੇ ਭਾਂਡੇ ਨੂੰ ਸਵਾਰਨ ਦੀ ਕੋਸ਼ਿਸ਼ ਕਰੋ, ਨਾਮ ਮੰਗਣ ਦੀ ਲੋੜ ਨਹੀਂ ਪਏਗੀ, ਉਹ ਆਪਣੇ ਆਪ ਤੁਹਾਡੇ ਅੰਦਰ ਆ ਟਿਕੇਗਾ। ਨਾਮ ਦੀ ਕਮਾਈ ਦਾ ਇਹ ਇੱਕ ਹਿੱਸਾ ਹੈ, ਇਹ ਕੋਈ ਵੱਖਰੀ ਗੱਲ ਨਹੀਂ, ਉਹਦਾ ਹੀ ਹਿੱਸਾ ਹੈ। ਫਿਰ ਤੁਹਾਡਾ ਮੰਗਣਾ ਵੀ ਜਾਇਜ਼ ਹੈ, ਤੁਹਾਡਾ ਮੰਗਣਾ ਵੀ ਜਾਇਜ਼ ਹੈ। ਫਿਰ ਜੇ ਤੁਹਾਡੇ ਅੰਦਰ ਭੁੱਖ ਹੈ, ਜੇ ਤੁਹਾਡੇ ਅੰਦਰ ਜਗਿਆਸਾ ਹੈ, ਤੇ ਤੁਹਾਡਾ ਮੰਗਣਾ ਜਾਇਜ਼ ਹੈ। ਜੇ ਭੁੱਖ ਹੀ ਨਹੀਂ ਤਾਂ ਤੁਸੀਂ ਮੂੰਹ ਰੱਖਣ ਲਈ ਮੰਗਦੇ ਹੋ। ਇਹੋ ਜਿਹਾ ਮੰਗਣਾ ਸਕਾਰਥਾ ਨਹੀਂ ਹੁੰਦਾ ਤੇ ਇਮਾਨਦਾਰੀ ਦਾ ਵੀ ਨਹੀਂ ਹੁੰਦਾ। ਇਸ ਮੰਗਣ 'ਚ ਕੋਈ ਇਮਾਨਦਾਰੀ ਥੋੜ੍ਹਾ, ਤੁਹਾਨੂੰ ਲੋੜ ਹੈ ਨਹੀਂ, ਤੁਸੀਂ ਮੰਗੀ ਜਾਂਦੇ ਹੋ। ਅੰਦਰੋਂ ਤੁਸੀਂ ਚਾਹੁੰਦੇ ਹੋ ਵੀ ਕੀ ਲੈਣਾ ਇਹਨਾਂ ਗੱਲਾਂ 'ਚੋਂ, ਬਾਹਰੋਂ ਬੰਦਾ ਆਖੀ ਜਾਂਦਾ ਜੀ ਮਹਾਰਾਜ ਆਹ ਵੀ ਦੇ ਦਿਓ, ਆਹ ਵੀ ਦੇ ਦਿਓ, ਉਹਦਾ ਕੀ ਮਤਲਬ ਹੈ? ਜੇ ਤਾਂ ਜ਼ਰੂਰਤ ਹੈ ਤਾਂ ਹੂਕ ਮੰਗਣ ਦੀ ਵੇਦਨਾ ਹੋਰ ਤਰ੍ਹਾਂ ਦੀ ਹੋਏਗੀ। ਜ਼ਰੂਰਤ ਨਹੀਂ ਮਨ ਮਹਿਸੂਸ ਕਰਦਾ ਤੇ ਮੰਗਣਾ ਐਵੇਂ ਮੂੰਹ ਰੱਖਵਾਂ ਕੰਮ ਜਿਹਾ ਹੋਏਗਾ, ਜਿਸ ਤਰ੍ਹਾਂ ਦਾ ਅਸੀਂ ਕਰਦੇ ਹੀ ਹਾਂ। ਕਿ ਤੁਸੀਂ ਵੇਖੋ ਅਸੀਂ ਕਿੰਨੀ ਵਾਰ ਬਿਨੈ ਕਰਦੇ ਹਾਂ, ਕਿੰਨਾ ਕੁਝ ਅਸੀਂ ਮਿਲ ਨਾ ਜਾਂਦਾ ਉਹਨੂੰ। ਗੁਰੂ ਕਿਤੇ ਨਾ ਕੰਜੂਸ ਥੋੜ੍ਹੀ ਹੈ ਵੀ ਸਾਨੂੰ ਚੀਜ਼ ਨਾ ਦੇਵੇ। ਰੱਬ ਦੇ ਘਰ ਕਿਤੇ ਚੀਜ਼ਾਂ ਦੀ ਥੋੜ ਥੋੜ੍ਹੀ ਹੈ ਵੀ ਸਾਨੂੰ ਮਿਲੇ ਨਾ। ਗੁਰੂ ਮਹਾਰਾਜ ਕਿਸੇ ਵੀ ਵਸਤੂ 'ਚ ਕੰਜੂਸੀ ਨਹੀਂ ਕਰਦੇ। ਦਿੰਦਾ ਦੇ ਲੈਂਦੇ ਥੱਕ ਪਾਹੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ, ਘਰ ਤਾਂ ਤੇਰਾ ਸਭ ਕੁਛ ਹੈ, ਜਿਸ ਦੇ ਸੋ ਪਾਵੇ। ਪਰ ਪ੍ਰਸ਼ਨ ਇਹ ਹੈ ਵੀ ਜਿਹੜਾ ਲੋੜਦਾ ਹੈ ਉਹ ਉਸ ਦੋਧੀ ਵਾਂਗੂ ਉਤਲੇ ਮਨੋਂ ਹੀ ਗੱਲ ਕਹਿ ਕੇ ਤੁਰ ਜਾਂਦਾ। ਮੈਂ ਤਾਂ ਇਵੇਂ ਹੀ ਮੰਗਦਾ। ਇਸੇ ਕਰਕੇ ਮਹਾਰਾਜ ਜਾਣਦੇ ਨੇ ਵੀ ਇਹਨੂੰ ਲੋੜ ਤੇ ਹੈ ਨਹੀਂ, ਮੂੰਹ ਰੱਖਣ ਲਈ ਗੱਲਾਂ ਕਰਦਾ ਹੈ, ਦੂਜਿਆਂ ਨੂੰ ਰਿਝਾਉਣ ਲਈ ਗੱਲਾਂ ਕਰਦਾ, ਜਾਂ ਇੱਕ ਇਹਦਾ ਸੁਭਾਅ ਜਿਹਾ ਹੀ ਇਸ ਤਰ੍ਹਾਂ ਦਾ ਬਣਿਆ, ਦਿਲੋਂ ਤਾਂ ਨਹੀਂ ਚਾਹੁੰਦਾ ਇਹ, ਦਿਲੋਂ ਤੇ ਮੰਗਦਾ ਨਹੀਂ। ਇਸ ਕਰਕੇ ਜੇ ਚਾਹੁੰਦਾ ਹੋਵੇ ਤਾਂ ਕੋਈ ਐਫਰਟ ਨਾ ਕਰੇ, ਕੋਈ ਯਤਨ ਨਾ ਕਰੇ, ਕੋਈ ਕੋਸ਼ਿਸ਼ ਨਾ ਕਰੇ। ਇਹਦਾ ਵਰਤੋਂ ਵਿਹਾਰ ਦੱਸਦਾ ਵੀ ਕੋਸ਼ਿਸ਼ 1% ਵੀ ਨਹੀਂ, ਨਾ ਇਹਦੇ 'ਚ ਸਮਰਪਣ ਹੈ, ਨਾ ਇਹਦੇ 'ਚ ਤਿਆਗ ਹੈ, ਨਾ ਇਹਦਾ ਅੰਦਰ ਕੋਈ ਭੁੱਖ ਹੈ, ਨਾ ਇਹਦੇ ਅੰਦਰ ਕੋਈ ਜਗਿਆਸਾ ਹੈ। ਵਿਣ ਗਾਹਕ ਗੁਣ ਵੇਚੀਐ ਤਉ ਗੁਣ ਸਹਿਗੋ ਜਾਏ। ਜਦੋਂ ਇਹ ਗਾਹਕ ਹੀ ਨਹੀਂ ਤੇ ਇਹਨੂੰ ਮੁੱਲ ਦੱਸਣ ਦਾ ਕੀ ਮਤਲਬ ਹੈ? ਗਾਹਕ ਹੀ ਨਹੀਂ। ਗੁਣ ਕਾ ਗਾਹਕ ਜੇ ਮਿਲੇ ਤਉ ਗੁਣ ਲਾਖ ਵਖਾਏ। ਜੇ ਗਾਹਕ ਹੋਏਗਾ ਜਿੰਦ ਵੱਟੇ ਵੀ ਇਹ ਦਾਤ ਲੈ ਲੈ। ਭਗਤ ਰਵਿਦਾਸ ਜੀ ਮਹਾਰਾਜ ਕਹਿੰਦੇ ਮੈਂ ਤਾਂ ਉਹ ਮੋਲ ਮਹਿੰਗੀ ਲਈ ਜੀ ਸਟੈ। ਕਹਿੰਦੇ ਜਿੰਦ ਵੱਟੇ ਦਾਤ ਲਈ ਹੈ, ਐਵੇਂ ਨਹੀਂ, ਸਸਤੀ ਨਹੀਂ ਲਈ। ਮੇਰੀ ਪ੍ਰੀਤ ਗੋਬਿੰਦ ਸਿਉ ਜਿਨ ਘਟੈ, ਮੈਂ ਤਾਂ ਉਹ ਮੋਲ ਮਹਿੰਗੀ ਲਈ ਜੀ ਸਟੈ। ਜਿੰਦ ਵੱਟੇ ਆਪਣਾ ਆਪ ਦਾਅ ਤੇ ਲਾ ਕੇ ਇਹ ਦਾਤ ਹਾਸਲ ਕੀਤੀ ਹੈ, ਇਹ ਐਵੇਂ ਸਸਤੀ ਨਹੀਂ ਮਿਲੀ, ਕਿਤੇ ਉਧਾਰੀ ਨਹੀਂ ਲਈ, ਚੋਰੀ ਨਹੀਂ ਕੀਤੀ, ਨਾ ਹੀ ਹੋ ਸਕਦੀ ਹੈ।
ਇਸੇ ਨੂੰ ਬਾਬਾ ਕਬੀਰ ਸਾਹਿਬ ਜੀ ਨੇ ਕਿਹਾ, ਨਹੀਂ ਪੱਟਣ, ਕੋਈ ਬਾਜ਼ਾਰ ਨਹੀਂ ਲੱਗਾ ਇਹਦਾ, ਨਹੀਂ ਪਾਰਖੂ, ਕੋਈ ਦੁਨਿਆਵੀ ਬੰਦਾ ਜਿਵੇਂ ਪਦਾਰਥ ਪਰਖ ਲਈਦੇ ਨੇ ਖਰਾ ਖੋਟਾ, ਇਸ ਤਰ੍ਹਾਂ ਦੀ ਕੋਈ ਪਰਖ ਵੀ ਦੁਨੀਆ 'ਚ ਨਹੀਂ ਇਹਦੀ ਹੁੰਦੀ। ਨਹੀਂ ਗਾਹਕ ਨਹੀਂ ਮੋਲ, ਇਹਨੂੰ ਕੋਈ ਪਦਾਰਥ ਵੱਟੇ ਖਰੀਦਣ ਵਾਲਾ ਗਾਹਕ ਨਹੀਂ ਇਹਦਾ ਵੀ ਇਹਨੂੰ ਉਹਨੂੰ ਵੇਚ ਦਈਏ, ਤੇ ਨਾ ਹੀ ਇਹਦਾ ਕੋਈ ਮੁੱਲ ਤੈਅ ਹੁੰਦਾ ਹੈ। ਇਸ ਕਰਕੇ ਇਹ ਤਾਂ ਰਾਮ ਪਦਾਰਥ ਹੈ, ਇਹਦੀਆਂ ਗੰਢਾਂ ਨਾ ਖੋਲਦਾ ਫਿਰ, ਜਾਨੀ ਕਿ ਇਹਦੇ ਵਿਖਾਵੇ ਨਾ ਕਰ। ਗੁਣ ਕਾ ਗਾਹਕ ਜੇ ਮਿਲੇ ਤਉ ਗੁਣ ਲਾਖ ਵਿਖਾਏ, ਮਹਿੰਗਾ ਵਿਕ ਜਾਏਗਾ। ਜਿਹੜਾ ਗਾਹਕ ਹੋਇਆ ਉਹਨੇ ਆਪਣੇ ਆਪ ਹੀ ਪਹੁੰਚ ਜਾਣਾ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਭਾਈ ਲਹਿਣੇ ਨੂੰ ਨਹੀਂ ਸੀ ਕਿਹਾ ਤੁਹਾਡਾ ਨਾਉਂ ਕੀ ਹੈ, ਕਹਿਣ ਲੱਗਿਆ ਜੀ ਲਹਿਣਾ। ਹਜ਼ੂਰ ਨੇ ਆਖਿਆ ਤੁਸੀਂ ਸਹੀ ਜਗ੍ਹਾ ਆਏ ਹੋ। ਜਦੋਂ ਇਸ ਗੱਲ ਦਾ ਉਹਨਾਂ ਦੇ ਮਨ ਨੂੰ ਮਹਿਸੂਸ ਹੋਇਆ ਵੀ ਮੈਂ ਤਾਂ ਘੋੜੀ ਤੇ ਸਵਾਰ ਸਾਂ, ਮਹਾਰਾਜ ਨੇ ਮੇਰੀ ਵਾਗ ਫੜ ਲਈ, ਹੁਣ ਉਹੀ ਮਹਾਂਪੁਰਖ ਮੰਜੀ ਤੇ ਬਿਰਾਜਮਾਨ ਨੇ, ਆ ਕੇ ਸਭ ਤੋਂ ਪਹਿਲਾਂ ਤਹਿਜ਼ੀਬ ਹੁੰਦੀ ਹੈ, ਖਿਮਾ ਮੰਗੀ, ਮਹਾਰਾਜ ਮੈਂ ਤੁਹਾਨੂੰ ਪਛਾਣਿਆ ਨਹੀਂ, ਜੇ ਮੈਂ ਪਹਿਲਾਂ ਤੁਹਾਡੇ ਦੀਦਾਰ ਕੀਤੇ ਹੁੰਦੇ ਜਾਂ ਕਦੇ ਤੁਹਾਡੀ ਸੰਗਤ ਕੀਤੀ ਹੁੰਦੀ ਤਾਂ ਮੈਂ ਝੱਟ ਘੋੜੀ ਤੋਂ ਉਤਰ ਜਾਂਦਾ ਵੀ ਤੁਹਾਡੇ ਵਰਗੇ ਮਹਾਂਪੁਰਖ ਨੂੰ ਹੀ ਤਾਂ ਮਿਲਣਾ ਆ। ਪਰ ਤੁਸੀਂ ਬਿਨਾਂ ਆਪਾ ਜਤਾਏ, ਬਿਨਾਂ ਆਪਣਾ ਆਪ ਦੱਸੇ, ਬੜੇ ਸਹਿਜ ਤੇ ਬੜੀ ਨਿਮਰਤਾ ਨਾਲ, ਹਲੇਮੀ ਨਾਲ, ਜਿਵੇਂ ਕਿਸੇ ਮਹਿਮਾਨ ਨੂੰ ਅੱਗੋਂ ਜੀ ਆਇਆਂ ਆਖੀਦਾ, ਰਿਸੀਵ ਕਰੀਦਾ, ਤੁਸੀਂ ਆਪਣਾ ਪਰਿਚੈ ਨਹੀਂ ਦਿੱਤਾ, ਮੇਰੇ ਆਉਣ ਦੀ ਇੱਜ਼ਤ ਕੀਤੀ ਕਿ ਕੋਈ ਇੰਨੀ ਦੂਰੋਂ ਚੱਲ ਕੇ ਆਇਆ, ਉਹਦਾ ਮਾਣ ਕੀਤਾ। ਕੈਸਾ ਨਿਮਰਤਾਵਾਨ ਸੁਭਾਅ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਦਾ। ਕੋਲ ਬੈਠੇਗਾ, ਵਿਚਾਰ ਹੋਏਗਾ, ਆਪੇ ਹੀ ਪਤਾ ਚੱਲ ਜਾਏਗਾ। ਮੈਂ ਪਹਿਲਾਂ ਇਹਨੂੰ ਦੱਸਾਂ ਵੀ ਮੈਂ ਉਹ ਹਾਂ ਜਿਹਨੂੰ ਤੁਸੀਂ ਮਿਲਣ ਆਏ ਹੋ, ਨਹੀਂ, ਇਹ ਤਾਂ ਅਜੇ ਘੋੜੀ ਤੇ ਸਵਾਰ ਹੈ, ਅਜੇ ਇਹਨੇ ਨਗਰ ਚ ਆਉਣਾ ਹੈ, ਅਜੇ ਇਹਨੇ ਬੈਠਣਾ ਹੈ, ਇਹਨੇ ਉੱਠਣਾ ਹੈ, ਪਹਿਲਾਂ ਇਹਨੂੰ ਪਰੀਚੈ ਦੇਣ ਦਾ ਅਰਥ ਨਹੀਂ, ਕੋਲ ਬੈਠੇਗਾ ਪਤਾ ਲੱਗ ਜਾਏਗਾ। ਗੁਰੂ ਸਾਹਿਬ ਨੇ ਉਹਨਾਂ ਨੂੰ ਆਖਿਆ ਕੋਈ ਗੱਲ ਨਹੀਂ, ਤੁਸੀਂ ਮਿਲਣ ਆਇਓ, ਜ਼ਰੂਰ ਮਿਲਾਪ ਹੋਏਗਾ। ਆਪ ਵਾਗ ਫੜ ਲਈ, ਦਰਵਾਜ਼ੇ ਤੱਕ ਲੈ ਆਏ, ਆਖਿਆ ਉੱਥੇ ਘੋੜੀ ਨੂੰ ਬੰਨ੍ਹ ਦਿਓ। ਘੋੜੀ ਦੀਆਂ ਵਾਗਾਂ ਬੰਨ੍ਹ ਕੇ ਉਤਰ ਕੇ ਜਲ ਪਾਣੀ ਛਕਿਆ, ਸੇਵਾਦਾਰ ਨੇ ਜਲ ਪਾਣੀ ਛਕਾਇਆ। ਫਿਰ ਉਹ ਸੇਵਾਦਾਰ ਨੂੰ ਪੁੱਛਿਆ ਹੋਏਗਾ ਵੀ ਮੈਂ ਬਾਬਾ ਨਾਨਕ ਮਹਾਰਾਜ ਦੇ ਦਰਸ਼ਨ ਕਰਨ ਵਾਸਤੇ ਆਇਆ। ਉਹਨਾਂ ਆਖਿਆ ਜੀ ਅੰਦਰ ਚਲੇ ਜਾਓ। ਉਹੀ ਮਹਾਂਪੁਰਖ ਬੈਠੇ ਹੋਏ ਨੇ ਜਿਨ੍ਹਾਂ ਨੇ ਘੋੜੀ ਦੀ ਵਾਗ ਫੜੀ ਹੈ। ਖਿਮਾ ਮੰਗੀ, ਮੈਂ ਤੁਹਾਨੂੰ ਪਛਾਣ ਨਹੀਂ ਸਕਿਆ। ਹਜ਼ੂਰ ਨੇ ਆਖਿਆ ਕੋਈ ਗੱਲ ਨਹੀਂ, ਇਹਦੇ 'ਚ ਖਿਮਾ ਵਾਲੀ ਗੱਲ ਕਿਹੜੀ ਹੈ, ਤੁਸੀਂ ਕੋਈ ਅਵਗਿਆ ਨਹੀਂ ਕੀਤੀ, ਕੋਈ ਬੇਅਦਬੀ, ਕੋਈ ਕੁਤਾਹੀ ਨਹੀਂ ਕੀਤੀ।
ਹਜ਼ੂਰ ਨੇ ਬੜੇ ਪ੍ਰੇਮ ਨਾਲ ਪੁੱਛਿਆ, ਤੁਹਾਡਾ ਨਾਂ ਕੀ ਹੈ? ਆਖਿਆ ਜੀ ਮੇਰਾ ਨਾਂ ਹੈ ਲਹਿਣਾ। ਮਹਾਰਾਜ ਮੁਸਕਰਾ ਪਏ ਨਾਂ ਸੁਣ ਕੇ, ਆਖਿਆ ਲਹਿਣੇਦਾਰ ਤਾਂ ਫਿਰ ਐਵੇਂ ਹੀ ਆਉਂਦੇ ਨੇ ਜਿਵੇਂ ਤੁਸੀਂ ਆਏ ਹੋ, ਜਿੰਨਾ ਕੁਝ ਲੈਣਾ ਹੈ ਲਹਿਣੇਦਾਰ, ਜਿਨ੍ਹਾਂ ਦਾ ਕੁਝ ਦੇਣਾ ਹੋਵੇ, ਜਿਨ੍ਹਾਂ ਨੇ ਕੁਝ ਲੈਣਾ ਹੋਵੇ, ਉਹ ਜਦੋਂ ਆਉਂਦੇ ਨੇ ਲੈਣ ਵਾਸਤੇ ਤੇ ਉਹਨਾਂ 'ਚ ਇੱਕ ਜਬਾ ਹੁੰਦਾ ਹੈ, ਇੱਕ ਅਧਿਕਾਰ ਹੁੰਦਾ ਹੈ। ਇਹ ਤਾਂ ਹਜ਼ੂਰ ਦਾ ਬੋਲ ਸੀ, ਜਿਸ ਬੋਲ ਦੇ ਵਿੱਚ ਇੱਕ ਭੇਤ ਵੀ ਹੈ ਵੀ ਲਹਿਣੇਦਾਰ ਤਾਂ ਫਿਰ ਐਵੇਂ ਹੀ ਆਉਂਦੇ ਨੇ ਜਿਵੇਂ ਤੁਸੀਂ ਆਏ ਹੋ, ਜੀ ਆਇਆਂ ਨੂੰ। ਇੱਕ ਕਸ਼ਿਸ਼ ਹੈ। ਜੋ ਸ਼ਬਦ ਜੋ ਬਚਨ ਮਹਾਰਾਜ ਗੁਰੂ ਨਾਨਕ ਸਾਹਿਬ ਦੇ ਭਾਈ ਲਹਿਣਾ ਜੀ ਨੇ ਸੁਣੇ ਨੇ, ਉਹਨਾਂ ਬਚਨਾਂ ਦੀ ਹੂਬਹੂ ਤਸਵੀਰ ਧੰਨ ਗੁਰੂ ਨਾਨਕ ਮਹਾਰਾਜ ਆਪ ਬਿਰਾਜਮਾਨ ਨੇ। ਬਚਨ ਤੇ ਉਹਨਾਂ ਦੇ ਹਿਰਦੇ ਚੋਂ ਹੀ ਨਿਕਲੇ ਨੇ, ਤੇ ਇਹ ਬਚਨ ਮਹਾਰਾਜ ਦੇ ਸਾਖਿਆਤ ਹੋਏ, ਜੀਵੇ ਗਏ, ਹੰਢਾਏ ਗਏ, ਤਜਰਬੇ ਚ ਆਏ, ਮਾਣੇ ਗਏ। ਫਿਰ ਮਹਾਰਾਜ ਨੇ ਉਹਨੂੰ ਅੱਖਰਾਂ ਦਾ ਜਾਮਾ ਪਹਿਨਾ ਕੇ ਸਾਹਮਣੇ ਰੱਖਿਆ ਕਿ ਜਿਹੜੀ ਰੂਹ ਦੀ ਮੈਂ ਗੱਲ ਸੁਣੀ ਹੈ, ਉਸ ਰੂਹ ਦਾ ਸਰੀਰ ਤੇ ਇੱਥੇ ਬੈਠਾ ਹੈ। ਇਹ ਗੁਰੂ ਦਾ ਪ੍ਰਭਾਵ ਹੈ। ਪਰ ਤੁਸੀਂ ਸਭ ਤੋਂ ਵੱਡੀ ਗੱਲ ਗੁਰੂ ਦੀ ਅਪਣੱਤ ਵੇਖੋ, ਮਹਾਰਾਜ ਦਾ ਪ੍ਰੇਮ ਵੇਖੋ, ਸਧਾਰਨਤਾ ਵੇਖੋ, ਵੀ ਦੇਹੀ ਤੋਂ ਤਾਂ ਨਹੀਂ ਨਾ ਲੱਗ ਰਿਹਾ ਹੋਏਗਾ। ਭਾਈ ਲਹਿਣੇ ਜੇ ਲੱਗਦਾ ਤੇ ਉਸੇ ਵੇਲੇ ਛਾਲ ਮਾਰ ਕੇ ਘੋੜੀ ਤੋਂ ਉਤਰ ਜਾਂਦੇ, ਪੈਰੀਂ ਪੈ ਜਾਂਦੇ। ਸਰੀਰ ਤੇ ਸਧਾਰਨ ਵਸਤਰ ਨੇ ਕਿਰਤੀਆਂ ਵਾਲੇ। ਫਿਰ ਬਾਬਾ ਆਇਆ ਕਰਤਾਰਪੁਰ, ਭੇਖ ਉਦਾਸੀ ਸਗਲ ਉਤਾਰਾ, ਪਹਿਰ ਸੰਸਾਰੀ ਕੱਪੜੇ ਮੰਜੀ ਬੈਠ ਕੀਆ। ਦੇਹੀ ਤੇ ਸਧਾਰਨਤਾ ਹੈ, ਬਾਹਰੋਂ ਸਾਦਗੀ ਹੈ, ਸਧਾਰਨ ਬਸਤਰ, ਸਧਾਰਨ ਬੋਲਚਾਲ, ਸਧਾਰਨ ਰਹਿਣ ਸਹਿਣ, ਆਮ ਮਨੁੱਖਾਂ ਵਾਲਾ। ਪਰ ਹਜ਼ੂਰ ਦੇ ਬਚਨ, ਉਹਨਾਂ ਦੀ ਸੰਗਤ ਵਿੱਚ ਇੱਕ ਖਿੱਚ ਹੈ, ਇੱਕ ਕਸ਼ਿਸ਼ ਹੈ। ਔਰ ਕਮਾਲ ਦੀ ਗੱਲ, ਹੁਣ ਭਾਈ ਲਹਿਣਾ ਜੀ ਦੀ ਗੱਲ ਕਰੀਏ, ਜਿਹੜੇ ਆਏ ਨੇ ਉਹ ਵੀ ਜਗਿਆਸਾ ਵਸ ਆਏ ਨੇ, ਐਵੇਂ ਨਹੀਂ ਆਏ ਵੀ ਚਲੋ ਇੱਥੇ ਇੱਕ ਸਾਧੂ ਰਹਿੰਦੇ ਨੇ ਮਿਲ ਚੱਲੀਏ, ਮੱਥਾ ਟੇਕ ਚੱਲੀਏ। ਨਾ, ਉਹ ਆਪਣੇ ਸੰਗ ਨੂੰ ਕਹਿ ਕੇ ਆਏ ਵੀ ਜਾਣਾ ਮੇਰੇ ਨਾਲ ਤਾਂ ਆ ਸਕਦੇ ਹੋ, ਨਹੀਂ ਤਾਂ ਮੇਰੀ ਉਡੀਕ ਨਾ ਕਰਿਓ, ਮੈਂ ਜਿੱਥੇ ਪਹੁੰਚਣਾ ਸੀ ਮੈਂ ਪਹੁੰਚ ਗਿਆ, ਉਮੀਦ ਕਰਦਾ ਵੀ ਤੁਸੀਂ ਵੀ ਆਓ, ਪਰ ਜੇ ਤੁਸੀਂ ਨਹੀਂ ਰੁਕਣਾ ਚਾਹੁੰਦੇ, ਜ਼ਬਰਦਸਤੀ ਕੋਈ ਨਹੀਂ, ਜ਼ੋਰ ਕੋਈ ਨਹੀਂ, ਤੁਹਾਡਾ ਰਾਹ ਆਪਣਾ ਹੈ, ਪਰ ਮੈਂ ਜਿੱਥੇ ਪਹੁੰਚਣਾ ਸੀ ਮੈਂ ਪਹੁੰਚ ਗਿਆ, ਹੁਣ ਇਹਦੋਂ ਅੱਗੇ ਕਿਤੇ ਜਾਣ ਦੀ ਲੋੜ ਨਹੀਂ।
ਕਬੀਰ ਜਾ ਕੋ ਖੋਜ ਤੇ ਪਾਇਓ ਸੋਈ ਠੌਰ, ਉਹ ਜਗ੍ਹਾ ਮਿਲ ਗਈ ਜਿਸ ਦੀ ਮੈਂ ਤਲਾਸ਼ ਵਿੱਚ ਸਾਂ। ਸੋਈ ਫਿਰ ਕੈ ਤੂੰ ਭਇਆ, ਕਹਿੰਦੇ ਨੇ ਮੁੜ ਕੇ ਤੂੰ ਉਹੋ ਹੀ ਹੋ ਗਿਆ ਜਿਹਦੀ ਤਲਾਸ਼ ਵਿੱਚ ਸਾਂ ਨਾ, ਉਹਦਾ ਹੀ ਰੂਪ ਹੋ ਗਿਆ। ਜਾ ਕੋ ਕਹਿ ਤਰ, ਕੋਈ ਵਕਤ ਸੀ ਉਹਨੂੰ ਤੂੰ ਹੋਰ ਸਮਝਦਾ ਸਾਂ, ਕੋਈ ਵਕਤ ਸੀ ਤੂੰ ਉਸ ਨੂੰ ਹੋਰ ਸਮਝ ਰਿਹਾ ਸਾਂ, ਆਪਣੇ ਆਪ ਨੂੰ ਹੋਰ ਸਮਝ ਰਿਹਾ ਸਾਂ। ਤੇਰੇ ਅੰਦਰ ਇਹ ਵਿੱਥ ਸੀ, ਭੇਦ ਸੀ ਅਗਿਆਨ ਕਰਕੇ ਵੀ ਮੈਂ ਹੋਰ ਚੀਜ਼ ਹਾਂ, ਪਰਮੇਸ਼ਰ ਹੋਰ ਚੀਜ਼ ਹੈ। ਹੁਣ ਤੂੰ ਤੇਰੀ ਤਲਾਸ਼ ਖੋਜ ਨੇ ਤੈਨੂੰ ਉੱਥੇ ਪਹੁੰਚਾ ਦਿੱਤਾ ਹੈ, ਤੇ ਉੱਥੇ ਪਹੁੰਚਾਏ ਨਹੀਂ, ਉਹਦਾ ਇਹੋ ਜਿਹਾ ਰੂਪ ਬਣਾ ਦਿੱਤਾ ਵੀ ਹੁਣ ਤੇਰੇ ਤੇ ਮੇਰੇ ਦਾ ਭੇਦ ਹੀ ਮਿਟ ਗਿਆ। ਤੂੰ ਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ। ਪਹਿਲੋਂ ਬੰਦਾ ਕਹਿੰਦਾ ਇੱਕ ਮੈਂ ਹਾਂ, ਇੱਕ ਰੱਬ ਹੈ। ਜਦੋਂ ਉਹ ਸਫ਼ਰ ਪੂਰਾ ਕਰ ਲੈਂਦਾ ਹੈ, ਜਗਿਆਸਾ ਵਾਸੋ ਆਪਣੀ ਖੋਜ ਸਮਾਪਤ ਕਰ ਲੈਂਦਾ ਹੈ, ਪਹੁੰਚ ਜਾਂਦਾ ਉਸ ਤਲ ਤੇ, ਫਿਰ ਉਹ ਕਹਿੰਦਾ ਨਹੀਂ, ਮੇਰਾ ਹੀ ਭੁਲੇਖਾ ਸੀ, ਉਹਦੇ ਤੇ ਮੇਰੇ 'ਚ ਕੋਈ ਫਰਕ ਨਹੀਂ ਰਿਹਾ। ਉਹ ਮੈਂ ਹਾਂ, ਮੈਂ ਉਹ ਹਾਂ, ਹਮ ਤੁਮ ਬੀਚ ਭਇਓ ਨਹੀਂ ਕੋਈ, ਕੋਈ ਫਰਕ ਨਹੀਂ ਹੈ। ਮੈਂ ਤਾਂ ਉਸ ਸਾਗਰ ਦੇ ਵਿੱਚ ਇੱਕ ਬੂੰਦ ਹਾਂ, ਉਹਦਾ ਹਿੱਸਾ ਹਾਂ, ਉਹਦਾ ਅੰਸ਼ ਹਾਂ। ਅਬ ਤੋ ਜਾਏ ਚੜੇ ਸਿੰਘਾਸਨ ਮਿਲਿਆ ਹੈ ਸਾਰੰਗ ਪਾਣੀ, ਰਾਮ ਕਬੀਰਾ ਏਕ ਪਏ ਹੈ ਕੋਈ ਨਾ ਸਕੈ ਪਛਾਨੀ। ਸਾਹਿਬ ਸਤਿਗੁਰੂ ਕਿਰਪਾ ਕਰਨ, ਅਗਲੇਰੇ ਬਚਨ ਅਗਲੇ ਦੀਵਾਨਾਂ ਵਿੱਚ ਵਿਚਾਰਨ ਦਾ ਯਤਨ ਕਰਾਂਗੇ। ਸੱਚੇ ਪਾਤਸ਼ਾਹ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣ। ਆਪ ਸਭਨਾਂ ਦਾ ਧੰਨਵਾਦ। ਅਦਬ ਸਹਿਤ ਗੁਰੂ ਫਤਿਹ ਨਾਲ ਸਾਂਝ ਬਣਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।